ਜੇਕਰ ਖਸਖਸ ਦੀ ਖੇਤੀ ਹੁੰਦੀ ਆ, ਨਾ ਸਾਡੀ ਜਵਾਨੀ ਮਰੇ ਤੇ ਨਾ ਸਾਡੀ ਕਿਸਾਨੀ ਮਰੇ।
ਪ੍ਰਧਾਨ ਜੀ, ਕਿਸਾਨੀ ਕਰਜ਼ਿਆਂ ਦੇ ਨਾਲ ਨਾਲ ਇਹ ਵੀ ਸੁਣਨ ਦੇ ਵਿੱਚ ਆਇਆ ਹੈਗਾ ਕਿ ਜਿਹੜੇ ਮੌਜੂਦਾ ਅਫਸਰ ਸੀ ਮੌਕੇ ਦੇ, ਕਿਸਾਨਾਂ ਦੀ ਬੜੀ ਜਿਹੜੀ ਛਿੱਲ ਲਾਈ ਹੈ, ਉਹ ਬੁੱਚੜ ਬਣੇ ਨੇਗੇ। ਜੇ 40,000 ਦਾ ਲੋਨ ਸੀ ਤਾਂ ਸੁਣਨ ਦੇ ਵਿੱਚ ਇਹ ਆਇਆ ਹੈਗਾ ਸੂਤਰਾਂ ਦੇ ਹਵਾਲੇ ਤੋਂ ਕਿ 10-10 ਜਿਹੜਾ ਹਜ਼ਾਰ ਸੀਗਾ ਪਹਿਲਾਂ ਹੀ ਰੱਖ ਲੈਂਦੇ ਸੀ। ਇਹ ਗੱਲਾਂ ਸੱਚੀਆਂ ਨੇਗੀਆਂ?
ਬਿਲਕੁਲ ਸੱਚੀਆਂ। ਜਦੋਂ ਦਿੱਲੀ ਮੋਰਚੇ ਤੋਂ ਅਸੀਂ ਆਏ ਆ ਨਾ, ਜੇ ਸਾਡੀ ਮੁੱਠ ਬੱਝੀ ਰਹਿੰਦੀ, ਆਹ ਕੰਮ ਨਹੀਂ ਸੀ ਹੁੰਦੇ, ਉਹਨੇ ਸਾਰੇ ਕਰਾ ਲੈਂਦੇ। ਦਿੱਲੀ ਮੋਰਚੇ ਤੋਂ ਜਦੋਂ ਆਉਣੇ ਆ, ਜਿਹੜੇ ਇਲੈਕਸ਼ਨਾਂ 'ਚ ਖੜੇ ਆ ਸਰਕਾਰ ਦੇ ਬੰਦੇ ਨੇ। ਲੋਕ ਕਾਂਗਰਸ ਅਕਾਲੀਆਂ ਤੋਂ ਦੁਖੀ ਹੋ ਗਏ, ਚਾਹੇ ਕੋਈ ਵੀ ਕਿਸਾਨ ਆ, ਉਹਨਾਂ ਨੂੰ 92 ਐਮਐਲਏ ਦੀਆਂ ਸੀਟਾਂ ਦੇ ਦਿੱਤੀਆਂ, 92, ਜਿਨ੍ਹਾਂ ਨੂੰ ਕੋਈ ਪਿੰਡਾਂ 'ਚ ਸਰਪੰਚ ਤਾਂ ਸਾਰੀ ਜ਼ਿੰਦਗੀ ਬਣ ਹੀ ਨਹੀਂ ਸੀ ਸਕਦੀ, ਮੈਂਬਰ ਵੀ ਨਹੀਂ ਸੀ ਬਣ ਸਕਦੀ, ਅੱਜ ਉਹ ਐਮਐਲਏ ਬਣ ਗਏ। ਮੈਂ ਇੱਕ ਗੱਲ ਕਹਿਣਾ, ਮੇਰੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਹੀਰਕੇ, ਇਹ ਲੜਾਈ ਹਮੇਸ਼ਾ ਵਾਸਤੇ ਤਿੰਨ ਲੜਾਈਆਂ ਲੜਨੀਆਂ ਸੀ, ਪੰਜਾਬ ਦੀਆਂ ਲੜਾਈਆਂ ਲੜਨੀਆਂ ਸੀ, ਦੂਜੇ ਸੂਬਿਆਂ 'ਚ ਨਹੀਂ ਜਾਣਾ।
GallBaat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਜੀਵਨ ਸ਼ਰਮਾ। ਦੋਸਤੋ, ਜਿਹੜੀਆਂ ਇਸ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਉਹ ਮਾਨਸਾ ਦਾ ਪੁਰਾਣਾ ਖੁੰਡ ਸਰਦਾਰ ਮਲੂਕ ਸਿੰਘ ਹੀਰਕੇ, ਜਿਨ੍ਹਾਂ ਵੱਲੋਂ ਇੱਕ ਕਿਸਾਨੀ ਮਸਲਿਆਂ ਨੂੰ ਲੈ ਕੇ ਨਿੱਜੀ ਬੈਂਕ ਦੇ ਬਾਹਰ ਦੇ ਵਿੱਚ ਪੱਕਾ ਮੋਰਚਾ ਲਾਇਆ ਸੀਗਾ। ਤਾਂ ਹਜੇ ਸਰਦਾਰ ਮਲੂਕ ਸਿੰਘ ਦੀ ਜਿਹੜੀ ਬੜਕ ਸੀ ਉਹ ਵੱਜਣ ਵਾਲੀ ਸੀ, ਉਦੋਂ ਪਹਿਲਾਂ ਹੀ ਜਿਹੜਾ ਪ੍ਰਸ਼ਾਸਨ ਗੋਡੇ ਟੇਕ ਗਿਆ। ਸਾਡੇ ਨਾਲ ਸਰਦਾਰ ਮਲੂਕ ਸਿੰਘ ਹੀਰਕੇ ਮੌਜੂਦ ਨੇ। ਪ੍ਰਧਾਨ ਜੀ, ਮੋਰਚੇ ਦੀ ਜਿਹੜੀ ਜਿੱਤ ਹੋਈ ਹੈ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਜੀ ਆਇਆਂ ਤੇ ਜੀਵਨ ਤੁਹਾਨੂੰ ਜੀ ਆਇਆਂ ਨਾ, ਕਿਉਂਕਿ ਸਾਡੀ ਆਵਾਜ਼ ਤੁਸੀਂ ਤਾਂ ਦੀ ਪਹੁੰਚਾਉਣੀ ਆ। ਇਹ ਜਿਹੜੀ ਜਿੱਤ ਹੋਈ ਆ, ਅਸੀਂ 21 ਤਰੀਕ ਨੂੰ ਮੋਰਚਾ ਲਾਇਆ ਸੀ ਖੇਤੀਬਾੜੀ ਵਿਕਾਸ ਬੈਂਕ ਦੇ ਅੱਗੇ। ਇਹ ਮੋਰਚਾ ਲਗਾਤਾਰ ਅੱਜ 8 ਦਿਨ ਚੱਲਦਾ ਰਿਹਾ। ਮੋਰਚਾ ਲਾਇਆ ਸੀ ਵੀ ਜਿਹੜੀ ਕਿਸਾਨੀ ਕਰਜ਼ੇ 'ਚ ਫਸੀ ਹੋਈ, ਇਹਦੇ ਵਿੱਚ 20, 24, 25 ਸਾਲ ਦੀ, ਉਹਨੂੰ ਉਹਦਾ ਜਿਹੜਾ ਕਰਜ਼ਾ ਤਾਰਿਆ ਜਾਏ, ਕਿਉਂਕਿ 94 ਦੇ ਵਿੱਚ ਨਰਮਾ ਹੋਇਆ ਨਹੀਂ, ਲੋਕ ਬੈਂਕਾਂ 'ਚ ਵੜ ਗਏ, ਇਸ ਕਰਕੇ ਲੋਕਾਂ ਬਹੁਤ ਜ਼ਿਆਦਾ ਡਿਫਾਲਟ ਹੋ ਗਏ। ਜਦੋਂ ਸਾਡਾ ਅੱਠਵਾਂ ਮੋਰਚਾ ਲੱਗਾ 21 ਤਰੀਕ ਤੋਂ ਲੈ ਕੇ, ਤਾਂ ਸਾਨੂੰ ਉਹਨਾਂ 26 ਜਨਵਰੀ ਨੂੰ ਯਕੀਨ ਦਵਾਇਆ ਸੀ ਵੀ ਅਸੀਂ ਐਮਡੀ ਸਾਹਿਬ ਤੁਹਾਡੇ ਨਾਲ ਆ ਕੇ ਗੱਲਬਾਤ ਕਰੂਗਾ। ਅੱਜ ਚੰਡੀਗੜ੍ਹ ਦੇ ਵਿੱਚੋਂ ਜੀਐਮ ਭਾਟੀਆ ਸਾਹਿਬ, ਸਾਰਾ ਸਟਾਫ ਇੱਥੇ ਆਇਆ, ਨਾਲ ਇੱਥੋਂ ਦਾ ਜਿਹੜਾ ਮੈਨੇਜਰ ਆ ਗੁਰਵਿੰਦਰ, ਉਹ ਵੀ ਨਾਲ ਸੀ। ਤਾਂ ਇਹਨਾਂ ਨੇ ਅੱਜ ਸਾਥੋਂ ਮੰਗ ਪੱਤਰ ਲਿਆ ਹੈ। ਮੰਗ ਪੱਤਰ ਦੇ ਵਿੱਚ ਅਸੀਂ ਇਹਨਾਂ ਨੂੰ ਇਹ ਗੱਲ ਆਖੀ ਹੈ ਵੀ ਜਿਹੜਾ 2 ਕਿੱਲੇ ਤੋਂ ਛੋਟਾ ਕਿਸਾਨ ਆ, ਉਹਦਾ ਸਮੁੱਚਾ ਕਰਜ਼ਾ ਖਤਮ ਹੋਣਾ ਚਾਹੀਦਾ। ਜਿਹੜਾ 2 ਕਿੱਲੇ, 2.5 ਕਿੱਲੇ ਤੋਂ ਉਤਲਾ ਕਿਸਾਨ ਆ, ਉਹਦਾ ਵਿਆਜ ਮਾਫ ਕਰਕੇ ਜਿੰਨੇ ਪੈਸੇ ਭਰੇ ਹੋਏ ਨੇ ਉਹਦੇ ਵਿੱਚੋਂ ਕੱਟੇ ਜਾਣ। ਇਸ ਗੱਲ ਨਾਲ ਸਹਿਮਤ ਹੋ ਗਏ, ਸਹਿਮਤ ਹੋ ਗਏ। 31 ਮਾਰਚ ਤੇ ਹੀ ਸਾਡੇ ਨਾਲ ਗੱਲਬਾਤ ਚੱਲ ਟੁੱਟ ਗਈ ਆ। ਜੇ ਅਸੀਂ 31 ਮਾਰਚ ਨੂੰ ਨਹੀਂ ਕਰਦੇ ਤਾਂ ਫਿਰ ਤੁਸੀਂ ਆਪਦਾ ਐਕਸ਼ਨ ਕਰ ਸਕਦੇ।
ਪ੍ਰਧਾਨ ਜੀ, ਕੇਰਾਂ ਪ੍ਰਸ਼ਾਸਨ ਨੂੰ ਇਹ ਸੀਗਾ ਕਿ ਮੰਨ ਲਓ ਥੋੜਾ ਜਿਹਾ ਝੁੰਡ ਹੈਗਾ ਨਾ, ਕੀ ਕਰੂਗਾ ਮਲੂਕ ਸਿੰਘ ਇਕੱਲਾ ਆ ਕੇ ਨਾ, ਪਰ ਬਾਅਦ ਦੇ ਵਿੱਚ ਜਦੋਂ ਠਾਠਾਂ ਮਾਰਦਾ ਇਕੱਠ ਤੁਹਾਡਾ ਪਹੁੰਚਿਆ ਤਾਂ ਉਦੋਂ ਇਹਨਾਂ ਦੇ ਜਿਹੜੇ ਆਪਾਂ ਕਹਿ ਸਕਦੇ ਹਾਂ ਵੀ ਹੱਥਾਂ ਪੈਰਾਂ ਦੀ ਪੈ ਗਈ। ਕਿਵੇਂ ਦੇਖਦੇ ਹੋ ਤੁਸੀਂ?
ਵੇਖੋ, ਜਦੋਂ ਅਸੀਂ 5 ਦਿਨ ਬੈਠੇ ਰਹੇ ਆ, ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ, ਨਾ ਪ੍ਰਸ਼ਾਸਨ ਦੇ ਸਰਕੀ ਆ, ਨਾ ਇਹਨਾਂ ਦੇ ਖੇਤੀਬਾੜੀ ਮਹਿਕਮੇ ਦੇ ਸੀ। ਜਦੋਂ ਅਸੀਂ ਐਲਾਨ ਕਰਤਾ ਵੀ 26 ਤਰੀਕ ਨੂੰ ਵੱਡਾ ਇਕੱਠ ਕਰਾਂਗੇ, ਉਦੋਂ ਫਿਰ ਜਦੋਂ ਇਕੱਠ ਦੀਆਂ ਬੱਜਰਾਂ ਵੱਜੀਆਂ, ਤੁਹਾਨੂੰ ਚੰਗੀ ਤਰ੍ਹਾਂ ਪਤਾ ਵੀ ਇਕੱਠ ਕਿੰਨਾ ਕੁ ਸੀ। ਕੁਝ ਜਥੇਬੰਦੀਆਂ ਵੀ ਇਹਨਾਂ ਦੇ ਹੱਕ 'ਚ ਖੜੀਆਂ ਹੋਈਆਂ, ਸਾਨੂੰ ਕਹਿੰਦੀਆਂ ਵੀ ਕਰਜ਼ੇ ਦੀ ਲੜਾਈ ਨਹੀਂ ਲੜਨੀ ਜਾਂ ਨਹੀਂ ਲੜਨੀ। ਇਸ ਕਰਕੇ ਜਦੋਂ ਇਕੱਠ ਦੇਖ ਲਿਆ, ਉਦੋਂ ਇਹਨਾਂ ਨੇ ਸਾਡੇ ਨਾਲ ਮੀਟਿੰਗ ਕਰਨੀ ਕਰ ਲਈ। ਮੀਟਿੰਗ ਦੇ ਵਿੱਚ ਪ੍ਰਸ਼ਾਸਨ ਵੀ ਹਿੱਲ ਗਿਆ ਕਿ ਅਸੀਂ ਕਾਲੀਆਂ ਝੰਡੀਆਂ ਵਿਖਾਵਾਂਗੇ ਤੇ ਉੱਥੇ ਜਾਮ ਕਰਾਂਗੇ। ਤਾਂ ਇਹ ਸਾਡੀ ਡੀਐਸਪੀ ਸਾਹਿਬ ਬੂਟਾ ਸਿੰਘ, ਇਹਨਾਂ ਨੇ ਮੀਟਿੰਗ ਕਰੀ, ਉਹਨਾਂ ਨੇ ਜੀਐਮ ਨੇ ਸਾਡੇ ਨਾਲ ਗੱਲਬਾਤ ਕੀਤੀ। ਗੱਲਬਾਤ ਦੇ ਬਾਅਦ ਅੱਜ ਉਹ ਇੱਥੇ ਆਏ ਨੇ। ਅੱਜ ਅਸੀਂ ਮੰਗ ਪੱਤਰ ਦਿੱਤਾ ਹੈ। ਉਹ ਸਹਿਮਤ ਹੋ ਗਏ, ਬੋਲ ਕੇ ਗਏ ਨੇ ਵੀ ਅਸੀਂ ਤੁਹਾਡਾ ਜਿਹੜਾ ਇਹ ਆ ਪੰਜਾਬ ਸਰਕਾਰ ਤੇ ਪਹੁੰਚਾਵਾਂਗੇ, ਐਮਡੀ ਵੀ ਨਾਲ ਤੁਹਾਡਾ ਗੱਲਬਾਤ ਉਹਨਾਂ ਨੂੰ ਕਰੂਗਾ। ਜੇਕਰ ਸਾਥੋਂ ਨਹੀਂ ਹੁੰਦਾ ਫਿਰ ਤੁਸੀਂ 31 ਮਾਰਚ ਦੀ ਟਿਕੋ, ਆਪਦੀ ਮਰਜ਼ੀ ਕਰ।
ਪ੍ਰਧਾਨ ਜੀ, ਕਿਸਾਨੀ ਕਰਜ਼ਿਆਂ ਦੇ ਨਾਲ ਨਾਲ ਇਹ ਵੀ ਸੁਣਨ ਦੇ ਵਿੱਚ ਆਇਆਗਾ ਕਿ ਜਿਹੜੇ ਮੌਜੂਦਾ ਅਫਸਰ ਸੀ ਮੌਕੇ ਦੇ, ਕਿਸਾਨਾਂ ਦੀ ਬੜੀ ਜਿਹੜੀ ਛਿੱਲ ਲਾਈ ਹੈ, ਉਹ ਪੁੱਚੜ ਬਣੇ ਨੇਗੇ। ਜੇ 40,000 ਦਾ ਲੋਨ ਸੀ ਤਾਂ ਸੁਣਨ ਦੇ ਵਿੱਚ ਇਹ ਆਇਆਗਾ ਸੂਤਰਾਂ ਦੇ ਹਵਾਲੇ ਤੋਂ ਕਿ 10-10 ਜਿਹੜਾ ਹਜ਼ਾਰ ਸੀਗਾ ਪਹਿਲਾਂ ਹੀ ਰੱਖ ਲੈਂਦੇ ਸੀ। ਇਹ ਗੱਲਾਂ ਸੱਚੀਆਂ ਨੇਗੀਆਂ?
ਬਿਲਕੁਲ ਸੱਚੀਆਂ। ਜਦੋਂ ਅੱਜ ਤੋਂ 30 ਸਾਲ ਪਹਿਲਾਂ ਆਪਾਂ ਪੀਟੇ ਰੇੜੇ ਲੈਂਦੇ ਹੁੰਦੇ ਸੀ, ਜਾਂ ਕੋਈ ਡੇਅਰੀ ਦਾ ਸਮਾਨ ਲੈਂਦਾ ਹੁੰਦਾ ਸੀ, ਜਾਂ ਕੋਈ ਮੁਰਗੀ ਖਾਨਾ ਖੋਲਦਾ ਹੁੰਦਾ ਸੀ, ਉਹਦੇ ਨਾਲ ਡੀਲਰ ਬਣਾਏ ਹੋਏ ਸੀ। ਉਹ ਡੀਲਰ ਤੋਂ ਬਿਨਾਂ ਇਹ ਕਰਦੇ ਹੀ ਨਹੀਂ ਸੀ। ਜੇ ਉਹ ਡੀਲਰ ਕੋਲੇ ਚਲੇ ਜਾਣਾ, ਫਿਰ ਇਹਨਾਂ ਨੇ ਪੀਟੇ ਰੇੜੇ ਵੀ ਦੇ ਦੇਣਾ, ਸਾਰਾ ਸਮਾਨ ਪੂਰਾ ਕਰ ਦੇਣਾ ਤੇ 10,000 ਉਹਨਾਂ ਨੇ ਰੱਖ ਲੈਣਾ। ਵਾਕਿਆ ਠੀਕ ਆ, ਸੱਚ ਆ, ਝੂਠ ਨਹੀਂ।
ਪ੍ਰਧਾਨ ਜੀ, ਕਿਸਾਨੀ ਕਰਜ਼ਿਆਂ ਦੇ ਨਾਲ ਨਾਲ ਇੱਕ ਤੁਸੀਂ ਹੋਰ ਮੰਗ ਕੀਤੀ ਹੈ ਕਿ ਖਸਖਸ ਦੀ ਖੇਤੀ। ਕਿਵੇਂ ਦੇਖਦੇ ਹੋ ਜਿਹੜਾ ਪੰਜਾਬ ਦੇ ਵਿੱਚ ਪਹਿਲਾਂ ਹੀ ਜਿਹੜਾ ਨੌਜਵਾਨੀ ਨਸ਼ੇ ਦੇ ਵਿੱਚ ਦਲਦਲ ਦੇ ਵਿੱਚ ਡੁੱਬ ਰਹੀ ਹੈ?
ਹਾਂ, ਜਿਹੜੀ ਖਸਖਸ ਦੀ ਖੇਤੀ ਬਾਰੇ ਤਾਂ ਸਾਡੀ ਲੜਾਈ ਚੱਲਦੀ ਰਹੀ, ਕਿਉਂਕਿ ਕਰਜ਼ਾ ਖਤਮ ਵੀ ਹੋ ਗਿਆ ਨਾ, ਅਸੀਂ ਇਹ ਲੜਾਈ ਫੇਰ ਵੀ ਦੇਣੀ ਆ। ਜਿਹੜੀ ਖਸਖਸ ਦੀ ਖੇਤੀ ਆ, ਇਹ ਨਾਲ ਅਸੀਂ ਇਸ ਕਰਕੇ ਚੱਕੀ ਸੀ ਵੀ ਅਸੀਂ ਧਰਨਾ ਲਾਉਣਾ, ਲੋਕਾਂ ਨੂੰ ਜਾਗਰਤੀ ਕਰਨਾ। ਜੇਕਰ ਖਸਖਸ ਦੀ ਖੇਤੀ ਹੁੰਦੀ ਆ, ਨਾ ਸਾਡੀ ਜਵਾਨੀ ਮਰੇ ਤੇ ਨਾ ਸਾਡੀ ਕਿਸਾਨੀ ਮਰੇ। ਵੇਖੋ, ਤੁਹਾਨੂੰ ਇਹ ਚੰਗੀ ਤਰ੍ਹਾਂ ਪਤਾ, ਅੱਜ ਤੋਂ 30 ਸਾਲ ਪਹਿਲਾਂ ਜਦੋਂ ਸਾਡੇ ਖਸਖਸ ਦੀ ਖੇਤੀ ਹੁੰਦੀ ਸੀ, ਨਾ ਤਾਂ ਇੱਥੇ ਸਾਨੂੰ ਹਾਰਟ ਅਟੈਕ ਹੋਇਆ ਸੀ, ਨਾ ਖੂਨ ਗਾੜਾ ਹੋਇਆ ਸੀ, ਨਾ ਹੀ ਕਿਸੇ ਨੂੰ ਦਰੰਗ ਹੋਈ ਸੀ। ਦਰੰਗ ਤਾਂ ਹੁਣ ਵੀ ਅਸੀਂ ਘਰੇ ਫੀਮ ਰੱਖਦੇ ਆ, ਜਦੋਂ ਹੋ ਜਾਂਦੀ ਹੈ ਉਸੇ ਵੇਲੇ ਜੋ ਦਰੰਗ ਪਰਾਂ। ਇਸ ਕਰਕੇ ਸਾਰੀ ਫੀਮ ਜਿਹੜੀ ਕੈਮੀਕਲ ਅੰਦਰ ਕੇ ਦਵਾਈਆਂ 'ਚ ਪੈਂਦੀ ਆ, ਫਿਰ ਦਵਾਈਆਂ ਅਸੀਂ ਖਾਂਦੇ ਆ। ਫਿਰ ਜਿਹੜੀ ਖਸਖਸ ਦੀ ਖੇਤੀ ਆ, ਸਰਕਾਰ ਕਿਵੇਂ ਕਹਿ ਦੇਵੇ ਨਸ਼ਾ? ਇਹ ਕੁਦਰਤੀ ਆ, ਧਰਤੀ 'ਚੋਂ ਪੈਦਾ ਹੋਈ ਆ। ਨਸ਼ਾ ਤਾਂ ਉਹ ਆ ਜਿਹੜਾ ਕੈਮੀਕਲ ਲਿਆ ਕੇ ਲਿਆ ਕੇ ਸਿੱਟੀ ਜਾਂਦੇ, ਜਿਹਦੇ ਨਾਲ ਸਾਡੇ ਲੋਕ ਮਰੀ ਜਾਂਦੇ ਨੇ, ਨੌਜਵਾਨ ਪੀੜ੍ਹੀ ਮਰੀ ਜਾਂਦੀ ਆ। ਆਹ ਗੋਲੀਆਂ, ਨਸ਼ਾ ਉਹ ਆ ਜਿਹੜਾ ਹਸਪਤਾਲਾਂ ਦੇ ਵਿੱਚ ਗੋਲੀ ਜੀਭ ਥੱਲੇ ਦਿੰਦੇ ਨੇ। ਜੇਕਰ ਇਹ ਗੋਲੀ 5-4 ਸਾਲਾਂ 'ਚ ਚੱਲੀ ਗਈ, ਸ਼ਾਇਦ ਪੰਜਾਬ ਦੇ ਵਿੱਚ ਤੁਹਾਡੀ ਜਵਾਨੀ ਰਹਿੰਦੀ ਨਹੀਂ, ਸਾਰੇ ਨਮਰਦ ਹੋ ਜਾਣਗੇ। ਇਸ ਕਰਕੇ ਤੁਹਾਨੂੰ ਅਸੀਂ ਇਹ ਕਹਿੰਦੇ ਆ ਵੀ ਅਸੀਂ ਲੜਾਈ ਲੜਨੀ ਆ, ਲੜਦੇ ਰਹਾਂਗੇ। ਜਿੰਨਾ ਚਿਰ ਖਸਖਸ ਦੀ ਖੇਤੀ ਦੀ ਸਾਨੂੰ ਮਿਲਦੀ ਨਹੀਂ, ਓਨਾ ਚਿਰ ਹਟਦੇ ਨਹੀਂ। ਅਸੀਂ ਇੱਥੋਂ ਤੇ ਵੀ ਕਹਿੰਦੇ ਨੇ ਸਰਕਾਰ ਨੂੰ, ਤੁਸੀਂ ਕਹਿੰਦੇ ਆ ਵੀ ਇਹ ਨਸ਼ਾ ਹੈ, ਅਸੀਂ ਕਹਿੰਦੇ ਜੇ 2 ਮਰਬੇ ਸਾਨੂੰ ਖਸਖਸ ਦੀ ਖੇਤੀ ਦਿੱਤੀ ਜਾਵੇ, ਸਮੁੱਚੇ ਪੰਜਾਬ ਦੇ ਵਿੱਚ ਕਿਸੇ ਵਾਸਤੇ ਹੈਲਟੈਕ ਨਹੀਂ ਹੋਊਗਾ, ਕਿਸੇ ਵਾਸਤੇ ਅਸੀਂ ਬਿਮਾਰ ਨਹੀਂ ਹੋਵਾਂਗੇ, ਕਿਸੇ ਨੂੰ ਅਧਰੰਗ ਨਹੀਂ ਹੋਊਗੀ, ਕਿਸੇ ਨੂੰ ਸਟੱਡ ਨਹੀਂ ਪੈਣਗੇ ਜੇ ਖਸਖਸ ਦੀ ਖੇਤੀ ਬੀਜਣ ਨੂੰ ਦਿੱਤੀ ਜਾਵੇ।
ਪ੍ਰਧਾਨ ਜੀ, ਜਿਹੜੇ ਸਰਕਾਰੀ ਮਾਹਰ ਨੇ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਕਿਤੇ ਖਸਖਸ ਦੀ ਖੇਤੀ ਦੀ ਜੇ ਖੁੱਲ੍ਹ ਦਿੱਤੀ ਜਾਂਦੀ ਹੈ ਤਾਂ ਪੂਰਾ ਪੰਜਾਬ ਹੀ ਨਾ ਕਿਤੇ ਜਿਹੜੇ ਬੁੜੀਆਂ ਜਾਂ ਪਰਿਵਾਰ ਦੇ ਵਿੱਚ ਹੋਰ ਵੀ ਚੀਜ਼ ਨੇ, ਜਿਵੇਂ ਆਪਾਂ ਕਹਿੰਦੇ ਹਾਂ ਕਿ ਸਾਗ ਬਣਾ ਲਿਆ, ਸਾਰਾ ਟੱਬਰ ਖਾਣ ਲੱਗ ਜਾਂਦਾ, ਕਿਤੇ ਐਵੇਂ ਨਾ ਹੋ ਜਾਏ, ਉਹਨਾਂ ਨੂੰ ਇਹ ਡਰ ਹੈਗਾ।
ਵੇਖੋ, ਇਹਦੇ 'ਚ ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਹਰਿਆਣੇ 'ਚ ਖਸਖਸ ਦੀ, ਰਾਜਸਥਾਨ 'ਚ ਹੁੰਦੀ ਹੈ ਨਾ, ਯੂਪੀ ਉਧਰ ਹੁੰਦੀ ਹੈ ਕਿ ਨਾ, ਬਿਹਾਰ ਗੁਜਰਾਤ 'ਚ ਹੁੰਦੀ ਆ, ਉਹ ਨਹੀਂ ਖਾਂਦੇ ਸਾਰੇ। ਕਿਉਂ ਖਾਣਗੇ ਜਦੋਂ ਸਾਡੇ ਕੋਲ ਚੀਜ਼ ਵਾਧੂ ਪਈ, ਕੋਈ ਨਹੀਂ ਖਾਂਦੇ। ਇਹ ਉਦੋਂ ਲੱਗਦੇ ਹੁੰਦੇ ਨੇ ਲੋਕ ਜਦੋਂ ਕੋਈ ਚੀਜ਼ ਬਹੁਤ ਘੱਟ ਮਿਲਦੀ ਆ। ਇਹਨਾਂ ਨਸ਼ੇ ਤੇ, ਚਿੱਟੇ ਤੇ ਲਾਤਾ, ਗੋਲੀਆਂ ਤੇ ਲਾਤਾ, ਹੁਣ ਲੋਕ ਖਾਂਦੇ ਨਹੀਂ? ਸ਼ਰਾਬ ਤੇ ਲਾਤਾ, ਨਾਲੇ ਉਹ ਜਿਹੜੀ 100 ਵਾਲੀ ਸੀ 300 ਨੂੰ ਕਰਤੀ, ਪੀਂਦੇ ਨਹੀਂ? ਪੀਂਦੇ ਨੇ। ਪਰ ਜਿਹੜੀ ਖਸਖਸ ਦੀ ਖੇਤੀ ਆ ਨਾ, ਜੇ ਇਹ ਖੋਲ੍ਹਦੇ ਲੋਕ ਖਾਂਦੇ ਹੀ ਨਹੀਂ। ਅੱਗੇ ਅਸੀਂ ਖਾਂਦੇ ਸੀ ਨਾ, ਸਾਡੇ ਬਜ਼ੁਰਗ ਖਾਂਦੇ ਸੀ ਨਾ, ਅਸੀਂ ਤੜਕੇ ਤੋਂ ਲੈ ਕੇ ਆਥਣ ਤਾਈਂ ਕੰਮ ਕਰਦੇ ਸੀ ਤੇ ਉਦੋਂ ਅਸੀਂ ਖੁਸ਼ਹਾਲ ਸੀ। ਉਦੋਂ ਇੱਥੋਂ ਦੀਆਂ ਸਰਕਾਰਾਂ ਭੁੱਖੀਆਂ ਮਰਦੀਆਂ ਸੀ। ਇਹਨਾਂ ਨੇ ਆਖਿਆ ਜੇ ਇਹਨਾਂ ਨੂੰ ਐਸ ਕਿੱਤੇ ਤੇ ਪਾ ਦਈਏ, ਅਨਾਜ ਵਾਧੂ ਹੋ ਜਾਊਗਾ। ਅਨਾਜ ਅਸੀਂ ਜ਼ਰੂਰ ਵਾਧੂ ਕਰਤਾ, ਪਰ ਸਾਡੀ ਜਿਹੜੀ ਆਤਮ ਹੱਤਿਆ ਵੱਧਦੀ ਤੁਰੀ ਹੈ।
ਪ੍ਰਧਾਨ ਜੀ, ਜੇ ਕਹੀਏ ਮਾਨਸਾ ਦਾ ਇੱਕ ਤੁਸੀਂ ਖੁੰਡ ਵੀ ਹੋ ਪੁਰਾਣੇ, ਹਨਾ, ਦਿੱਲੀ ਦੇ ਵਿੱਚ ਅੰਦੋਲਨ ਚੱਲਿਆ, ਮੰਨ ਲਓ ਵੀ ਸਰਕਾਰਾਂ ਦੇ ਭਾਜੜਾਂ ਪੈ ਗਈਆਂ, ਪਰ ਉਦੋਂ ਬਾਅਦ ਕੁਝ ਜਿਹੜੀਆਂ ਪਾਰਟੀਆਂ ਸੀਗੀਆਂ ਵੋਟਾਂ ਦੇ ਵਿੱਚ ਖੜੀਆਂ ਹੋਈਆਂ, ਉਹ ਮੰਨ ਲਓ ਵੀ ਜਿਹੜੀਆਂ ਦਿੱਲੀ ਵਾਲੀਆਂ ਮੰਗਾਂ ਨੇ ਉਹ ਵੀ ਅਜੇ ਵਿਚਾਲੇ ਲਟਕਦੀਆਂ ਪਈਆਂ ਨੇ, ਆਪਸ ਵਿੱਚ ਅੱਡੋ ਪੱਟੀ ਹੋ ਗਈ।
ਵੇਖੋ, ਇਹਦੇ 'ਚ ਦੋ ਗੱਲਾਂ ਨੇ। ਜਦੋਂ ਦਿੱਲੀ ਮੋਰਚੇ ਤੋਂ ਅਸੀਂ ਆਏ ਆ ਨਾ, ਜੇ ਸਾਡੀ ਮੁੱਠ ਬੱਝੀ ਰਹਿੰਦੀ, ਆਹ ਕੰਮ ਨਹੀਂ ਸੀ ਹੁੰਦੇ, ਉਹਨੇ ਸਾਰੇ ਕਰਾ ਲੈਂਦੇ। ਦਿੱਲੀ ਮੋਰਚੇ ਤੋਂ ਜਦੋਂ ਆਉਣੇ ਆ, ਜਿਹੜੇ ਇਲੈਕਸ਼ਨਾਂ 'ਚ ਖੜੇ ਆ ਸਰਕਾਰ ਦੇ ਬੰਦੇ ਨੇ, ਉਹਨਾਂ ਨੇ ਆਖਿਆ ਵੀ ਸੀਐਮ ਦੀ ਕੁਰਸੀ ਮਿਲ ਜੂਗੀ, ਸਾਰਾ ਕੁਝ ਹੋ ਜੂਗਾ। ਪਰ ਨਹੀਂ, ਲੋਕ ਜਾਣਕਾਰ ਨੇ ਵੀ ਇਹ ਸਾਡੇ ਸਿਰ ਤੇ ਕੁਰਸੀਆਂ ਲੈਂਦੇ। ਫਿਰ ਅਸੀਂ ਇਹ ਗੱਲ ਕਹਿੰਦੇ ਆ, ਜੇਕਰ ਉਹ ਅੱਡ ਨਾ ਹੁੰਦੇ, ਸਾਡੀਆਂ ਮੰਗਾਂ ਸਾਰੀਆਂ ਮੰਨੀਆਂ ਜਾਂਦੀਆਂ। ਅਸੀਂ ਹੁਣ ਵੀ ਕਹਿੰਦੇ ਆ, ਸਾਡੇ ਤੇ ਕੁਝ ਜਥੇਬੰਦੀਆਂ ਐਸੀਆਂ ਇਹੋ ਜਿਹੀਆਂ ਨੇ ਜਿਹੜੀ ਕਰਜ਼ੇ ਦੀ ਲੜਾਈ ਲੜਦੀਆਂ, ਕੁਝ ਇਹੋ ਜਿਹੀਆਂ ਨੇ ਸਰਮਾਏਦਾਰੀ ਲੋਕਾਂ ਦੇ ਹੱਕ 'ਚ ਖੜੀਆਂ। ਮੈਂ ਐਸਕੇਐਮ 'ਚ ਤਿੰਨ ਵੇਰਾ ਸਵਾਲ ਰੱਖਿਆ ਸੀ ਵੀ ਤੁਸੀਂ ਕਰਜ਼ੇ ਦੀ ਲੜਾਈ ਲੜ ਲਓ, ਇਹਨੂੰ ਥੱਲੇ ਦੱਬ ਦਿੰਦੇ ਸੀ। ਪਰ ਹੁਣ ਜਦੋਂ ਅਸੀਂ ਲੜਾਈ ਲੜਨ ਲੱਗੇ ਆ, ਲੋਕ ਸਾਡਾ ਸਾਥ ਦੇਣ ਲੱਗੇ, ਹੁਣ ਸਾਡੇ ਵਿੱਚ ਆ ਕੇ ਬੋਲਣ ਲੱਗ ਗਏ ਨੇ। ਇਹ ਗੱਲ ਆ ਵੀ ਅਸੀਂ ਕਰਜ਼ੇ ਦੀ ਲੜਾਈ ਲੜਾਂਗੇ, ਬਹੁਤ ਚਿਰ ਲੜਾਂਗੇ, ਪਰ ਖਸਖਸ ਦੀ ਖੇਤੀ ਦੀ ਲੜਾਈ ਨਹੀਂ ਛੱਡਾਂਗੇ, ਖਸਖਸ ਦੀ ਖੇਤੀ ਮਨਜ਼ੂਰ ਕਰਾ ਕੇ ਹਟਾਂਗੇ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲੋਕਾਂ ਨੇ ਵੱਧ ਚੜ੍ਹ ਕੇ ਜਿਹੜੀਆਂ ਵੋਟਾਂ ਪਾਈਆਂ, ਪਰ ਹੁਣ ਜਿਹੜੇ ਇਹਨਾਂ ਦੇ ਐਮਐਲਏ ਜਾਂ ਸਰਕਾਰ ਦੇ ਹੋਰ ਮੰਤਰੀ ਵਜ਼ੀਰ ਨੇ ਨਾ, ਉਹਨਾਂ ਦਾ ਵੀ ਇੱਕ ਮਜ਼ਾਕ ਜਿਹਾ ਬਣਦਾ ਜਾ ਰਿਹਾ। ਕਿਵੇਂ ਦੇਖਦੇ ਹੋ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ?
ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਮੇਰੇ ਮੂੰਹ ਚੋਂ ਨਿਕਲਦੀ ਨਹੀਂ। ਇਹ ਜਿਹੜੇ ਲੋਕ ਅਸੀਂ ਉੱਥੇ ਲਿਆਤੇ ਨਾ, ਇਹ ਸਾਰੇ ਚੌਕੀਦਾਰ ਦੇ ਹੱਕ ਦੇ ਨਹੀਂ ਸੀ ਬੰਦੇ, ਕਿਉਂਕਿ ਇਹਨਾਂ ਦੀ ਵਾਈ ਬਣ ਗਈ। ਲੋਕ ਕਾਂਗਰਸ ਅਕਾਲੀਆਂ ਤੋਂ ਦੁਖੀ ਹੋ ਗਏ। ਚਾਹੇ ਕੋਈ ਵੀ ਕਿਸਾਨ ਆ, ਉਹਨਾਂ ਨੂੰ 92 ਐਮਐਲਏ ਦੀਆਂ ਸੀਟਾਂ ਦੇ ਦਿੱਤੀਆਂ, 92, ਜਿਨ੍ਹਾਂ ਨੂੰ ਕੋਈ ਪਿੰਡਾਂ 'ਚ ਸਰਪੰਚ ਤਾਂ ਸਾਰੀ ਜ਼ਿੰਦਗੀ ਬਣ ਹੀ ਨਹੀਂ ਸੀ ਸਕਦੇ, ਮੈਂਬਰ ਵੀ ਨਹੀਂ ਸੀ ਬਣ ਸਕਦੇ। ਅੱਜ ਉਹ ਐਮਐਲਏ ਬਣ ਗਏ, ਐਮਐਲਏ ਬਣ ਕੇ ਸਾਡੇ ਨਾਲ ਠੱਗੀਆਂ ਮਾਰਨ ਲੱਗੇ। ਜਿਹੜੇ ਇਹ ਵਾਅਦੇ ਸਾਡੇ ਨਾਲ ਕਰਦੇ ਸੀ ਵੀ ਆਹ ਐਂ ਕਰਾਂਗੇ, ਉਹ ਸਾਰੇ ਫਿਸਲ ਗਏ। ਆਹ ਇੱਕ ਡੋਰ ਆਉਂਦੀ ਆ, ਇਹਨੇ ਲੱਖਾਂ ਬੰਦੇ ਮਾਰਤੇ।
ਚਾਈਨਾ ਡੋਰ।
ਚਾਈਨਾ ਡੋਰ ਇਹ ਨਹੀਂ ਇਹਨਾਂ ਤੋਂ ਕਾਬੂ ਆਉਂਦੀ। ਕੋਈ ਅੱਜ ਨਵੀਂ ਤੋਂ ਨਵੀਂ ਸੁਣੀ ਜਾਂਦੇ ਆ। ਨਹੀਂ, ਇਹ ਆਪ ਲਿਆਉਂਦੇ ਨੇ, ਆਪ ਇਹਨਾਂ ਸਾਰਾ ਕੁਝ ਕਰਨਾ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਲੋਕਾਂ ਦੇ ਅੱਖਾਂ 'ਚ ਡੱਕੇ ਮਾਰੀ ਜਾਂਦੇ।
ਜਥੇਬੰਦੀ ਦੀਆਂ ਹੋਰ ਆਉਣ ਵਾਲੀਆਂ ਕੀ ਕੀ ਗਤੀਵਿਧੀਆਂ ਹੋਣਗੀਆਂ?
ਮੈਂ ਇੱਕ ਗੱਲ ਕਹਿਣਾ, ਮੇਰੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਹੀਰਕੇ, ਇਹ ਲੜਾਈ ਹਮੇਸ਼ਾ ਵਾਸਤੇ ਤਿੰਨ ਲੜਾਈਆਂ ਲੜਨੀਆਂ ਅਸੀਂ, ਪੰਜਾਬ ਦੀਆਂ ਲੜਾਈਆਂ ਲੜਨੀਆਂ, ਅਸੀਂ ਦੂਜੇ ਸੂਬਿਆਂ 'ਚ ਨਹੀਂ ਜਾਣਾ। ਸਭ ਤੋਂ ਪਹਿਲੀ ਪਾਣੀਆਂ ਦੀ ਲੜਾਈ, ਰੁਪਈਆ ਲਾ ਦੇਣਾ ਸਾਨੂੰ ਪਾਣੀ ਮਿਲ ਜੇ। ਦੂਜੀ ਸਵਾਮੀਨਾਥਨ ਦੀ ਰਿਪੋਰਟ ਦੀ ਲੜਾਈ ਵੀ ਸਰਕਾਰ ਸਾਨੂੰ ਪਲੱਸ 2 ਨਾ ਦੇਵੇ। ਤੇ ਤੀਜੀ ਜਿਹੜੀ ਸਾਡੀ ਮੂਲ ਸੰਨ 67 ਤੋਂ ਲੈ ਕੇ ਲੜਾਈ ਲੜੀ ਜਾਂਦੇ ਹਾਂ ਕਰਜ਼ੇ ਦੀ, ਇਹਨੂੰ ਅਸੀਂ ਕਰਜ਼ਾ ਖਤਮ ਕਰਾ ਕੇ ਰਵਾਂਗੇ, ਕਿਉਂਕਿ ਕਰਜ਼ਾ ਜਿਹੜਾ ਸਰਕਾਰ ਨੇ ਬਦੋ ਬਦੀ ਚਾੜਿਆ। ਕਿਉਂ ਚਾੜਿਆ? ਜੇ ਸਾਡੀ ਜਥੇਬੰਦੀ ਕਣਕ ਦੇ ਭਾਅ ਨੇ 20 ਤੋਂ 22 ਗੁਣਾ ਚੜ੍ਹ ਗਏ, 24 ਗੁਣਾ ਚੜ੍ਹ ਗਏ, ਜ਼ਰੂਰੀ ਵਸਤਾਂ 3 ਤੋਂ 350 ਗੁਣਾ ਚੜ੍ਹ ਗਿਆ। ਸੋਨਾ ਉਹਦੇ ਜਦੋਂ ਦੇ 67 ਦੇ ਵਿੱਚ 150, 160 ਰੁਪਏ ਹੁੰਦਾ ਸੀ, ਅੱਜ ਸੋਨਾ 1.5 ਲੱਖ ਨੂੰ ਹੋ ਗਿਆ। ਦੱਸ ਅਸੀਂ ਕਰਾਂਗੇ ਕੀ? ਜ਼ਰੂਰੀ ਵਸਤਾਂ ਤੇਜ਼ ਹੋ ਗਈਆਂ, ਡੀਏਪੀ ਯੂਰੀਆ ਮਿਲਦੀ ਨਹੀਂ, ਜੇ ਮਿਲਦੀ ਉਦੋਂ ਨਾਲ ਸਾਨੂੰ ਹੋਰ ਚੀਜ਼ਾਂ ਧੱਕੀ ਜਾਂਦੇ ਨੇ। ਇਸ ਕਰਕੇ ਸਰਕਾਰ ਦੀ ਗਲਤੀ ਨਾਲ ਚੜਿਆ। ਕਰਜ਼ਾ ਕਰਾਂਗੇ ਖਤਮ, ਕਰਾ ਕੇ ਰਹਾਂਗੇ, ਕਰਾਂਗੇ ਡੰਡੇ ਨਾਲ, ਭੀਖ ਨਹੀਂ ਮੰਗਦੇ। ਕਰਜ਼ਾ ਇਹਨਾਂ ਨੇ ਚੜਾਇਆ ਤੇ ਬੰਦ ਕਰਾ ਕੇ।
ਇਹ ਸੀ ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਹੀਰਕੇ ਦੇ ਸੂਬਾ ਪ੍ਰਧਾਨ ਮਲੂਕ ਸਿੰਘ ਹੀਰਕੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਤਜਰਬੇ, ਸਰਕਾਰਾਂ ਦੇ ਤਜਰਬੇ, ਕਿਸਾਨ ਜਥੇਬੰਦੀਆਂ ਦੇ ਜਿਹੜੇ ਤਜਰਬਿਆਂ ਤੇ ਜਿਹੜਾ ਚਾਨਣਾ ਪਾਇਆ ਹੈਗਾ। ਅੱਜ ਜਿਹੜਾ ਮਾਨਸਾ ਦੇ ਵਿੱਚ ਇਹਨਾਂ ਦਾ ਪੱਕਾ ਮੋਰਚਾ ਲੱਗਿਆ ਸੀ 10 ਰੋਜ਼ਾ, ਪਰ ਸਰਕਾਰ ਨੂੰ ਜਦੋਂ ਹੱਥਾਂ ਪੈਰਾਂ ਦੀ ਪੈ ਗਈ, ਜਦੋਂ ਮਲੂਕ ਸਿੰਘ ਨੇ ਸਟੇਜ ਤੋਂ ਬੜਕ ਮਾਰੀ ਤਾਂ 8 ਕੁ ਦਿਨਾਂ ਬਾਅਦ ਹੀ ਜਿਹੜੇ ਬੈਂਕਾਂ ਦੇ ਜਿਹੜੇ ਉੱਚ ਅਧਿਕਾਰੀ ਸੀ ਉਹ ਪਹੁੰਚ ਕੇ ਜਿਹੜਾ ਵਿਸ਼ਵਾਸ ਦੇ ਕੇ ਗਏ ਨੇ। ਉਹ ਵਿਸ਼ਵਾਸ ਕਿੱਥੇ ਤੱਕ ਪੂਰਾ ਉਤਰਦਾ ਹੈਗਾ, ਤਾਂ ਇਹਨਾਂ ਨੇ ਦੱਸਿਆਗਾ ਕਿ ਜੇਕਰ ਵਾਅਦਾ, ਆਪਾਂ ਕਹਿ ਸਕਦੇ ਹਾਂ ਵਾਅਦਾ ਪੂਰਾ ਨਹੀਂ ਹੁੰਦਾ, ਤਾਂ ਫੇਰ ਸੰਘਰਸ਼ ਦੇ ਵਿੱਚ ਕੁੱਦਣ ਲਈ ਤਿਆਰ ਨੇ। GallBaat Tv ਦੀ ਵਿਸ਼ੇਸ਼ ਰਿਪੋਰਟ, ਮਾਨਸਾ। ਸਰ, ਕੀ ਨਾਮ ਹੈ ਜੀ?
ਮੈਂ ਜਗਦੀਪ ਘਈ, ਮੈਂ ਜਨਰਲ ਮੈਨੇਜਰ ਹੈੱਡ ਆਫਿਸ।
ਹਾਂਜੀ, ਅੱਜ ਜਿਹੜਾ ਮੰਗ ਪੱਤਰ ਦਿੱਤਾ ਗਿਆ ਹੈ, ਕੀ ਕੀ ਗੱਲਾਂ ਬਾਤਾਂ ਨੇ, ਕੀ ਭਰੋਸਾ ਦਿੰਦੇ?
ਇਹ ਮੰਗ ਪੱਤਰ ਦੇ ਮੈਂ ਆਪਣੇ ਐਮਡੀ ਸਾਹਿਬ ਦੇ ਸਪੁਰਦ ਦਊਂਗਾ। ਇਹਦੇ ਤੇ ਜੋ ਵੀ ਉਚਿਤ ਕਾਰਵਾਈ ਬਣਦੀ ਹੋਈ, ਸਰਕਾਰ ਨੂੰ ਬੇਨਤੀ ਕਰਾਂਗੇ ਇਹਦੇ ਤੇ ਵੱਧ ਤੋਂ ਵੱਧ ਦਰਿਆਦਿਲੀ ਨਾਲ ਕਾਰਵਾਈ ਕੀਤੀ ਜਾਵੇ। ਤੇ ਮੇਰੀ ਬੇਨਤੀ ਹੈ ਕਿ ਉਨੀ ਦੇਰ ਆਪਾਂ ਧਰਨਾ ਨਾ ਲਾਈਏ। ਤੁਸੀਂ ਵੀ ਆਪਣਾ ਕੀਮਤੀ ਸਮਾਂ ਉਨੀ ਦੇਰ ਸਾਨੂੰ ਟਾਈਮ ਦਿਓ, 31 ਮਾਰਚ ਤੱਕ ਵੇਟ ਕਰੋ, ਇਹ ਤੇ ਕੋਈ ਨਾ ਕੋਈ ਕਾਰਵਾਈ ਹੋਊ। ਧਰਨਾ ਚੁੱਕਣ ਦੀ ਬੇਨਤੀ ਹੈ।